ਹੇੜੇ ਕਿਹੜੇ ਡਿਪਾਰਟਮੈਂਟ ਚ ਹੁਣ ਤੱਕ ਤੇ ਆ ਅੱਜ ਵਾਲੇ 51 52 ਹਜ਼ਾਰ ਵਾਲਾ ਝੂੜਤਾ ਨਹੀਂ ਬੋਲ ਦੂਗਾ ਵੀ 52 ਹਜ਼ਾਰ ਨੌਕਰੀ ਦਿੱਤੀਆਂ ਕਿਤੇ ਨਾ ਕਿਤੇ ਤਾਂ ਮਿਲਣ ਗਈ ਤੁਹਾਨੂੰ ਉਹ ਕਿਸੇ ਪਿੰਡ ਚ ਮਿਲਣਗੇ ਕਿਤੇ ਸ਼ਹਿਰ ਚ ਮਿਲਣਗੇ ਪਰ ਉਹ ਯਕੀਨ ਹੀ ਨਹੀਂ ਕਰ ਰਹੇ ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀਆਂ ਨਹੀਂ ਉਹ ਕਹਿੰਦੀ ਆਹ ਕਹੇ ਕਿਵੇਂ ਹੋ ਜਾਂਦਾ ਹੈ ਇਹ ਹੋ ਨਹੀਂ ਸਕਦਾ ਹੋ ਸਕਦਾ ਜੇ ਨੀਤ ਸਾਫ਼ ਹੋਵੇ ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ ਕਿਸੇ ਨੂੰ ਕੋਈ ਸਪਾਰਸ਼ ਲਾਉਣੀ ਪਈ ਹੋਵੇ ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ ਜਬਾਦ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ ਜਿਹੜੀ ਮੈਰਿਟ ਬਣੂਗੀ ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਕਰਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਸੋ ਇਹ ਸਾਡਾ ਮਿਸ਼ਨ ਰੋਜ਼ਗਾਰ ਜਿਹੜਾ ਇਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੂਗਾ ਆਉਣ ਵਾਲੇ ਹਫ਼ਤੇ ਫੇਰ ਇੱਕ ਫੰਕਸ਼ਨ ਹੋਊਗਾ ਵੱਡਾ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਟੈਕਨੀਕਲ ਜਿਹੜੀਆਂ ਗਲਚੇਜ਼ ਨੇ ਉਹ ਕਲੀਅਰ ਕਰਦੇ ਆਂ ਪਹਿਲਾਂ ਕਾਨੂੰਨੀ ਅੜਚਨਾ ਕਿਸੇ ਦਾ ਕੇਸ ਪਿਆ ਹੋਇਆ ਹੈ ਪੀਆਈਐਲ ਪੈ ਗਈ ਜਿਸ ਤਰ੍ਹਾਂ ਦੱਸਿਆ ਗਿਆ ਕਿ ਕਾਫੀ ਕਾਨੂੰਨੀ ਉਹ ਕਹਿੰਦਾ ਹਾਂ ਜੀ ਜਿਹੜੀਆਂ ਅਰਚਨਾ ਸੀਗੀਆਂ ਉਹ ਉਹਦੇ ਦੋ ਤਿੰਨ ਸਾਲ ਲੱਗ ਗਏ ਉਹਨੂੰ ਕਲੀਅਰ ਕਰ ਅਸੀਂ ਨਹੀਂ ਚਾਹੁੰਦੇ ਇੱਥੋਂ ਲੈਟਰ ਤੁਹਾਨੂੰ ਦੇ ਦਈਏ ਬੱਲੇ ਬੱਲੇ ਕਰਵਾ ਲਈਏ ਉਹ ਲੜਾਤੇ ਅਗਲੇ ਦਿਨ ਤੁਸੀਂ ਦਫ਼ਤਰ ਜਾਣ ਦੀ ਬਜਾਏ ਫੇਰ ਕਚਹਿਰੀ 'ਚ ਫਿਰਦੇ ਹੋ ਵਕੀਲ ਕਰਦੇ ਇੱਕ ਦੂਜੇ ਦੇ ਬੇ ਇਹ ਇਹ ਤਾਂ ਆਪ ਆਪ ਪੰਗਾ ਪੈ ਗਿਆ ਜੀ ਇਸ ਇਸ ਪੋਸਟਾ ਦਾ ਸੋ ਅਸੀਂ ਪਹਿਲਾਂ ਪੋਸਟਾ ਕਲੀਅਰ ਕਰਦੇ ਕੋਈ ਹੈਗਾ ਕੋਈ ਰਹਿ ਗਿਆ ਹੁਣ ਬਿਲਕੁਲ ਕਲੀਅਰ ਨੇ ਹੁਣ ਉਹਨਾਂ ਨੂੰ ਬੁਲਾ ਸਕਦੇ ਆਪਾਂ ਹਾਂ ਇੰਤਜ਼ਾਰ ਲੰਮਾ ਵੀ ਹੋ ਸਕਦਾ ਹੈ ਕਿਉਂਕਿ ਕਈ ਵਾਰੀ ਲੀਡਰ ਆਪਣੇ ਪੇਸ਼ੀਆਂ ਜਾਂ ਕੇਸ ਲੰਬੇ ਚੱਲ ਜਾਂਦੇ ਤੂੰ ਮੇਰੇ ਹੈਂ ਭਾਈ ਸੁਮੇ ਖੋਦਿਕ ਮੁਲਾਜ਼ਮ ਦਾ ਬੇਟਾ ਮੈਨੂੰ ਪਤਾ ਹੈ ਕਿ ਸਰਕਾਰੀ ਨੌਕਰੀ ਦਾ ਜਿਹੜਾ ਇੱਕ ਸਾਡੇ ਮੰਨ ਦੇ ਵਿੱਚ ਜਿਹੜਾ ਇੱਕ ਜਜਬਾ ਲਾਲੋ ਜਾਂ ਖੁਸ਼ੀ ਲਾਲੋ ਉਹ ਅਲੱਗ ਕਿਸਮ ਦੀ ਹੁੰਦੀ ਹੈ ਬਸ ਅੱਜਕਲ ਬਹੁਤ ਸਾਰੇ ਫੀਲਡ ਖੁੱਲ ਗਏ ਪ੍ਰਾਈਵੇਟ ਸੈਕਟਰ ਚ ਬਹੁਤ ਸਾਰੇ ਫੀਲਡ ਖੁੱਲ ਗਏ ਕਈ ਬਹੁਤ ਬੰਦੇ ਸਰਕਾਰੀ ਨੌਕਰੀਆਂ ਛੱਡ ਕੇ ਪ੍ਰਾਈਵੇਟ ਫੀਲਡ ਚ ਵੀ ਜਾ ਰਹੇ ਨੇ ਜਾਓ ਤੁਹਾਡੀ ਮਰਜ਼ੀ ਹੈ ਤਰੱਕੀ ਕਰਨ ਦਾ ਹਰ ਇੱਕ ਨੂੰ ਹੱਕ ਹੈ ਤੇ ਨਾਲ-ਨਾਲ ਇਹ ਜਿਹੜੀ ਨੌਕਰੀ ਹੈ ਹੁਣ ਤੁਹਾਡੀ ਕੋਈ ਫਾਈਨਲ ਨੌਕਰੀ ਨਹੀਂ ਹੈਗੀ ਇਹ ਤਾਂ ਤੁਹਾਨੂੰ ਇੱਕ ਜ਼ਰੀਆ ਮਿਲ ਗਿਆ ਅੱਗੇ ਹੋਰ ਕੰਪੀਟੀਸ਼ਨ ਦੇ ਐਗਜ਼ਾਮ ਦੇ ਦੋ ਵੱਡੇ ਉਦੇਚਾ ਜੂਗਾ ਨੰਬਰ ਤਾਂ ਉਹਦੇ ਚ ਤੁਹਾਡਾ ਨੰਬਰ ਆ ਜੂ ਮੇਰੇ ਕੋਲ ਇੱਥੇ ਐਸੇ ਪਵਨ ਜੀ ਇੱਕ ਸਾਲ ਚ ਕਈ ਵਾਰੀ ਮੈਂ ਕਈ ਵਾਰੀ ਆਇਆ ਇੱਥੇ ਤੇ ਇੱਥੇ ਮੈਨੂੰ ਮਿਲਦੇ ਰਹਿੰਦੇ ਜੀ ਇਹ ਮੇਰੀ ਐਸੀ ਜਗਾ ਤੀ ਤੀਜੀ ਨੌਕਰੀ ਹੈ ਜੀ ਇੱਕੋ ਸਾਲ ਚ ਪਹਿਲਾ ਪਟਵਾਰੀ ਬਣਿਆ ਫਿਰ ਕਹਿੰਦਾ ਮੈਸਜੋ ਬਣ ਗਿਆ ਫਿਰ ਮੈਂ ਡੀਐਸਪੀ ਦੀ ਪੜਤੀ ਦਾ ਦਿੱਤਾ ਐਗਜ਼ਾਮ ਵਿੱਚ ਪਾਸ ਹੋ ਗਿਆ ਇੱਕੋ ਸਾਲ ਚ ਤਿੰਨ ਤਿੰਨ ਮੌਕੇ ਕਿਤੇ 70 ਸਾਲ ਚ ਇੱਕ ਵੀ ਨਹੀਂ ਮਿਲਿਆ ਜਿ ਮੌਕੇ ਮਿਲਦੇ ਵੀ ਸੀ ਆਵਦਿਆਂ ਨੂੰ ਅੰਨਾ ਬੰਡੇ ਰਿਓੜੀਆਂ ਮੜਮੜ ਕਰਦਿਆਂ ਨੂੰ ਦੇਵੇ ਸੇਮ ਦੇਖ ਲਿਓ ਤੁਸੀਂ ਸਾਰੇ ਹੀ ਆਪਣੇ ਆਪਣੇ ਲਾਏ ਹੋਏ ਨੇ ਔਰ ਵੱਡੇ ਉਹਦੇ ਤਾਂ ਬਿਲਕੁਲ ਹੀ ਨਹੀਂ ਮਿਲਦੇ ਸੀ ਚਪੜਾ ਸੀ ਰੱਖਦੇ ਸੀ ਆਪਨ ਤਾਂ ਜਦੋਂ ਕਲਾਸ 4 ਦੀ ਕੋਈ ਨੌਕਰੀ ਦੇ ਦੋ ਇਹਨਾਂ ਨੂੰ ਆ ਕੱਲ ਪਰਸੋਂ ਮੈਂ ਪੜਿਆ ਕਿਸੇ ਦਾ ਮੈਂ ਪੋਸਟ ਆਈ ਮੇਰੇ ਕੋਲ ਕਿ ਲਬ ਲਬ ਪ੍ਰੀਤ ਸ਼ੈਦ ਦਾ ਨਾਮ ਹੁੰਦਾ 拉ਪਰੀ ਸਿੰਘ ਬਣਿਆ ਐਸ ਡੀ ਐਮ ਮਾਪੇ ਦਾ ਸੁਪਨਾ ਹੋਇਆ ਪੂਰਾ ਅੱਖਾਂ ਨਮ ਕਰਕੇ ਪਿਤਾ ਜੀ ਨੇ ਕਿਹਾ ਸ਼ੁਕਰ ਹੈ ਆਮਕਰਾਂ ਦੇ ਲੋਕਾਂ ਨੂੰ ਪੰਜਾਬ ਸਰਕਾਰ ਨੌਕਰੀਆਂ ਦੇਣ ਲੱਗੇ ਨਹੀਂ ਆਪਾਂ ਨੂੰ ਕਿੱਥੇ ਐਸ ਡੀ ਐਮ ਜੱਜ ਵਾਲੇ ਪਾਸੇ ਲੈ ਕੇ ਜਾਂਦੇ ਸੀ ਆਪਾਂ ਤਾਂ ਪਰਲੇ ਪਾਸੇ ਮੋੜ ਦਿੰਦੇ ਸੀ ਚਲੋ ਚਲੋ ਸ਼ਾਬਾਸ਼ ਨਾਅਰੇ ਲਾਇਆ ਕਰੋ ਜਿੰਦਾਬਾਦ ਮੁਰਦਾਬਾਦ ਚਲੋ ਸ਼ਾਬਾਸ਼ ਸੋ ਆਮਕਰਾਂ ਦੇ ਲੋਕਾਂ ਧੀਆਂ ਧੀਆਂ ਪੁੱਤਾਂ 'ਚ ਵੀ ਬਹੁਤ ਟੈਲੈਂਟ ਹੈ ਮੌਕਾ ਤਾਂ ਮਿਲੇ ਨਾ ਹੁਣ ਮੌਕਾ ਮਿਲ ਰਿਹਾ ਤਾਂ ਸਾਰੇ ਮੰਤਰੀ ਸਹਿਬਾਨ ਸਾਡੇ ਸਾਡੇ ਅਫਸਰ ਸਹਿਬਾਨ ਸਾਰੇ ਬੈਠੇ ਨੇ ਸਬੰਧਤ ਵਿਭਾਗਾਂ ਦੇ ਸਾਰੇ ਇਹ ਮਿਹਨਤਾਂ ਕਰਦੇ ਨੇ ਫਿਰ ਕਿਸ ਕੇਸ ਲੜਨ ਵੀ ਕਈ ਵਾਰੀ ਕੋਰਟ ਜਾਣਾ ਪੈਂਦਾ ਇਹਨਾਂ ਨੂੰ ਵੀ ਆਪ ਮੈਂ ਕੋਈ ਵੱਲੋਂ ਸੋ ਟੀਮ ਐਫਰਟ ਹੈ ਕੋਈ ਇਹ ਨਾ ਕਹੋ ਕਿ ਇਕੱਲਾ ਭਗਵਾਨ ਤਮਾਨ ਕਰ ਰਿਹਾ ਮੈਂ ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਇਹ ਧਰਤੀ ਸਾਡੀ ਇੰਨੀ ਸੁਲੱਖਣੀ ਐ ਇੰਨੀ ਭਾਗਾਂ ਵਾਲੀ ਐ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ ਚਾਹ ਬਾਰੂ ਆਇਆ ਹੋਵੇ ਪਰਦੇਸੀ ਹੋਵੇ ਜੋ ਮਰਜੀ ਹੋਵੇ ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਐ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਐ ਇਥੇ ਹੱਕ ਨਹੀਂ ਮਾਰੇ ਜਾ ਸਕਦੇ ਕਿਸੇ ਦੇ ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਐ ਪੀਰਾਂ ਫਕੀਰਾਂ ਪਗੰਬਰਾਂ ਦੀ ਧਰਤੀ ਐ ਸੋ 아 ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ 10 ਦਿਨਾਂ ਤੋਂ ਸਿਲਸਿਲਾ ਚੱਲ ਰਿਹਾ ਹੈ ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾ ਇੱਧਰ ਨੂੰ ਵਾਪਸ ਭੇਜ ਰਹੇ ਹਨ ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ ਤੇ 60 60 70 70 ਲੱਖ ਰੁਪਈਆ ਲੱਗ ਗਿਆ ਜ਼ਮੀਨਾਂ ਵੇਗੀਆਂ ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ ਉਹ ਜਿਹੜਾ ਜੰਗਲਾਂ-ਜੰਗਲਾਂ ਵਿੱਚ ਦੀ ਸਮੁੰਦਰਾਂ ਵਿੱਚ ਦੀ ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪਟਿਆ ਹੋਊਗਾ ਤਾਂ ਇਸੇ ਕਰਕੇ ਮੈਂ ਬਹੁਤ ਸਿਰ ਪਹਿਲਾਂ ਪੋਕਸਟਾ ਸੀਰੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ ਗੋਰੀਆਂ ਕੋਲ ਹੀ ਫਿਰ ਉਹਨਾਂ ਨੂੰ ਕੱਢਣ ਵਾਸਤੇ ਸਿੱਧੇ ਅਸਾਂ ਪਾ ਗਏ ਸਿੰਘ ਰਾਜਗੁਰੂ ਸਿੱਖਦੇ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਵਰਗੇ ਫਿਰ ਅਸੀਂ ਆਏ ਜੀ ਹੀਰੇ ਕੇ ਉਮਰ ਵਾਲੇ ਫਿਰ ਜੇ ਜਾਣ ਤਾਂ ਉਹਨਾਂ ਗੋਲੇ ਸੀ ਫਿਰ ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਕਾਦੇ ਬਾਅਦ ਤੇ ਲੜਾਈਆਂ ਲੜੀਆਂ ਗਦਰ ਹੋਏ ਫਾਂਸੀਆਂ ਤੇ ਚੜੇ ਇਸ ਕੇਸ ਕੇ ਇਸ ਕੇਸ ਕਲ ਵਾਸਤੇ ਸਾਡਾ ਮੁਲਕ ਹੈ ਜੀ ਅਸੀਂ ਆਪਦੇ ਫੈਸਲੇ ਆਪ ਕਰਿਆ ਕਰਾਂਗੇ ਉਹ ਫਿਰ ਉਧਰ ਨੂੰ ਭੱਜਣ ਲੱਗੇ ਜੀ ਉਹ ਫੈਸਲੇ ਆਪ ਆਪਣੇ ਹੱਕ ਚ ਕਰਨ ਲੱਗੇ ਜਿਹੜੇ ਆਉਂਦੇ ਨੇ ਆਪਣੇ ਕੋਲੇ। ਸੋ ਇੱਕ ਗੱਲ ਤੋਂ ਤੱਕ ਟੁਕੜ ਟੁਕੜ ਮੈਨੂੰ ਬਹੁਤ ਦੁੱਖ ਹੋਇਆ। ਹਰ ਰੋਜ਼ ਮੈਂ ਕੁਛ ਤਾਂ ਕੁਛ ਨਵਾਂ ਦੇਖਦਾ ਰਹਿਣਾ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ। ਤੂੰ ਵੇਖ ਰਿਹਾ ਹੈਂ ਭਾਈ। ਤੇ ਉਹ ਕਹਿੰਦਾ ਹਾਂ ਜੀ ਬਗਦੇਵ ਦੇ ਨਾਲ ਆਪਣੀ ਲਗਦੀ ਹੈ ਬ ਕੋਈ ਨਹੀਂ ਕਰਦੇ ਤਾਂ ਤੂੰ ਆ ਸਰਕਾਰ ਆ ਲੈਣ ਦੇ ਪਰਚਾ ਪਾਵਾਂਗੇ ਗੁਰਦੇਵ ਤੇ ਚਲੋ ਜੀ ਉਹ ਲੜਾ ਤੇ ਆਪਸ ਚ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਆਪਦੇ ਬਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਆਇਆ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਆਇਆ ਜੇ ਮੁਬਾਰਕਾ ਹੋਣ ਸਾਨੂੰ ਤੁਹਾਡੇ ਖੁਆ ਕਰੇ ਖੁਸ਼ੀ ਦਾ ਮੌਕਾ ਹੈ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ ਕੋਈ ਲੈਣਾ ਕਿ ਨੂੰ ਮੈਂ ਐਂ ਸਮਝਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਤਰਾਜ ਨਹੀਂ ਕਰਦਾ ਕਰੋ ਪਰ ਘਟੋ ਘਟੇ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਆਪ ਮਰੇ ਬਿਨਾ ਕੋਈ ਸੁਰਗਰ ਨਹੀਂ ਜਾਂਦਾ ਜੀ ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ ਆਪਦੇ ਹੱਥ 'ਚ ਨਿਜ਼ਾਮ ਆਪਦੇ ਹੱਥ 'ਚ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹਾਂ ਹੁਣ ਸਾਡੇ ਤੇ ਰਹਿਮ ਕਰਨਗੇ ਲਈ ਨਹੀਂ ਰਹਿ ਮੁੰnade ਆ ਕਿੰਨੇ ਪਿਆ ਹੋਏ ਨੇ ਪਿਛਲੇ ਕਈ ਦਿਨਾਂ ਚ ਕੋਈ ਨਹੀਂ ਹੋਣਾ ਜਿਹੇਜਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ ਵਿੱਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ ਪਰ ਨਾ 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 ਬੜਾ ਸੋਹਣ ਸੋਹਣਾ ਕੱਪੜੇ ਪਾਗਾ ਆ ਜੋਪੀ ਤੂੰ ਕਿੰਨੇ ਗਨੂ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਵਾ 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 ਹੱਦ ਆ ਯਾਰ ਦੇਖਿਆ ਸੀ ਨਾ ਮੈਂ ਜੁਰਤ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਕਮਾਲ ਹੈ ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੇ ਉਹਨੂੰ ਬਿਆਜ ਵੀ ਨਹੀਂ ਯਾਰ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਉਹ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਦਿੱਤੀ ਤਾਂ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਬਿਠਾ ਲੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਨੂੰ ਲੱਗਦੇ ਨੇ ਮੈਂ ਵੀ ਇਹ ਤਾਂ ਬੋੜਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੁਇਸ਼ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਬਰਤਾ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਆਉਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲ ਕੁਰਤਿਆਂ ਦੀ ਕਮੀ ਨਹੀਂ ਸੀ ਬਿਰੋ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਵੱਡ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਚ ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ਵਾਸੀਆਂ ਦੇ ਤਨ ਤੇ ਕੱਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁਰਤਾ ਉਤਾਰ ਦਿੱਤਾ ਸੀ ਕੋਈ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਕੋਈ ਗੱਲ ਨਹੀਂ ਸੁੱਕਾ ਟੁਕੜੇ ਜੇ ਤੁਸੀਂ ਲੋਕਾਂ ਦਾ ਦੁੱਖ ਸਹਾਰ ਨਹੀਂ ਸਕਦੇ ਉਹਨਾਂ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵਿਹਾਂ ਯਾਰ ਤੁਹਾਡੇ ਨਾਲ ਜੇ ਖੁਸ਼ੀ ਨਹੀਂ ਦੇ ਸਕਦੇ ਘਟ ਘਟ ਤੰਗ ਤਾਂ ਨਾ ਕਰੋ ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ